ਟਰਾਲੀਆਂ ਸੇਲ ਨੇ ਬਾਈ ਕਿਹ ਕਿੰਨੇ ਤੁਹਾਡੇ 12 12.5 ਪੂਰੀ ਸਾਫ ਟਰਾਲੀਆਂ ਵੀ ਕੰਡੀਸ਼ਨ ਦੇਖ ਸਕਦੇ ਹੋ ਡਬਲ ਡੈਰੀ ਬਹੁਤ ਸਾਫ ਸੁਥਰੀ ਟਰਾਲੀ ਹੈ ਗਰੀ 4mm ਦਾ ਹਰਸਾ ਹੈ ਬਿਲਕੁਲ ਸਾਫਟ ਟਰਾਲੀ ਕਿਤੇ ਕੋਈ ਗਲੀ ਫੜੀ ਨਹੀਂ ਹਰਸ ਜਮੀ ਸਾਫ ਹੈ ਵੀਰੇ ਟਾਇਰ ਠੀਕ ਨੇ ਵੀਰੇ ਕੰਮ ਦੇਣ ਵਾਲੇ ਜਿਵੇਂ ਕਹਿੰਦੇ ਨੇ ਆਪਾਂ ਜੀਰ ਜੂਰੀ ਟੋਣ ਵਾਲੇ ਬਾਕੀ ਕੰਡੀਸ਼ਨ ਤੁਸੀਂ ਆਪ ਦੇਖ ਸਕਦੇ ਹੋ ਬਾਕੀ ਮੌਕੇ ਤੇ ਜਰੂਰ ਆ ਕੇ ਦੇਖ ਕੇ ਫੇਰ ਲਾ ਕੇ ਜਾਇਆ ਕਰੋ ਰੇਟ ਹੈਗਾ ਵੀਰੇ ਇਹਦਾ 1,25,000 ਰੁਪਿਆ ਬਾਕੀ ਤੁਸੀਂ ਕੰਡੀਸ਼ਨ ਦੇਖ ਲਓ ਬਾਕੀ ਮੌਕੇ ਤੇ ਜਰੂਰ ਹੋ ਜਾਂਦਾ ਬਈ ਰੇਟ ਉੱਤਾ ਘੱਟ ਵੱਧ ਥੋੜਾ ਮੋਟਾ ਜਿਆਦਾ ਤਾਂ ਕੀ ਹੁੰਦਾ ਹਮ ਅੱਗੇ ਆਈ ਉਹ ਵੀ 12 6 ਮੱਛੀ ਕੁਚ ਤੁਹਾਨੂੰ ਦਿਖਾਵਾਂਗੇ ਆ ਪਾਵਰ ਜੈਕ ਲੱਗਾ ਹੋਇਆ ਵੀਰੇ ਕਾਸ ਹੋਣੀ ਹੈ ਵਧੀਆ ਟਰਾਲੀ ਸਾਫ ਸੁਥਰੀ ਬਾਕੀ ਜਦੋਂ ਆਓਗੇ ਦੇਖੋਗੇ ਵੀਰੇ ਦੇਖ ਕੇ ਪਤਾ ਲੱਗਦਾ ਵੀ ਕਿ ਵੀਡੀਓ ਚ ਦੇਖ ਲੋ ਇਹਨਾਂ ਸਾਡ ਫਲਿੱਟ ਚੰਗੀ ਤਰ੍ਹਾਂ ਕਰੀ ਹੋਈ ਹੈ ਵੀਡੀਓ ਬਹੁਤ ਸਾਫ ਸੁਥਰੀ ਟਰਾਲੀਆਂ ਰੇਟ 1.25 ਹੈ ਵੀਰੇ ਆ ਮੱਛੀ ਉਕ ਚਾ 12.5 ਨਵੀਂ ਟਰਾਲੀ ਬਣੀ ਹੋਈ ਹੈ ਵੀਰੇ 5mm ਫਰਸਾ ਹੈ ਪੂਰੀ ਹੈਵੀ ਹੈ 5 ਇੰਚ ਹੀ ਹਿੱਸਾ ਲੱਗਾ ਹੋਇਆ ਬਈ ਪਾਵਰ ਜੈਕ ਲੱਗਿਆ ਹੋਇਆ 8930 ਹੈ ਚਾਰੇ ਟਾਇਰ ਵਧੀਆ ਪੱਕੇ ਸੋਹਣੇ ਟਾਇਰ ਨੇ ਚਾਰੇ ਪਾਸੇ ਬਿੱਡ ਤੇ ਜਾਲੀ ਲੱਗੀ ਹੋਈ ਹੈ ਬਈ ਵਧੀਆ ਕ ਡੱਬੇ ਵਾਂਗੂ ਬਣਾਈ ਹੋਈ ਹੈ ਰੇਟ ਹੈਗਾ ਵੀਰੇ 1.5 ਲੱਖ ਰੁਪਿਆ ਬਸ ਤੁਸੀਂ ਆਪ ਦੇਖ ਲਓ ਪਿੱਛੋਂ ਵੀ ਐ ਸਾਫ ਵੀ ਕੋਈ ਚੱਕਰ ਨਹੀਂ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਸਾਫ ਸੁਥਰੀ ਟਰਾਲੀ ਹੈ ਵਧੀਆ ਸੋਹਣੀ ਰੇਟ ਹੈ ਇਹ ਦਾ 1.5 ਲੱਖ ਰੁਪਈਆ ਕੰਡੀਸ਼ਨ ਤੁਸੀਂ ਆਪ ਦੇਖ ਸਕਦੇ ਹੋ ਬਿਲਕੁਲ ਨਵੀਂ ਟਾਇਰ ਲੀਏ ਵੀਰੇ ਮੱਛੀ ਹੁੱਕ ਚ ਪਾਵਰ ਜੈਕ ਹੈ ਬਹੁਤ ਸੋਹਣੀ ਕੰਡੀਸ਼ਨ ਚ ਹੈ ਸਮਸਾ ਕਰ ਲਈ ਹੈ ਬਾਈ ਪਾਵਰ ਜੈਕ ਦੇਖੋ ਪੂਰੀ ਹੈਵੀ ਟ ਵਾਲੀ ਹੈ ਫੱਟ ਫੁੱਟ ਚੱਲਣ ਵਾਲੀ ਹੈ ਅੱਗੇ 11 6.5 ਆ ਰਹੀ ਹੈ ਵੀਰੇ ਬਿਨਾ ਜੈਕ ਤੋਂ ਇਹ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਰੇਟ ਹੈਗਾ 75000 ਰੁਪਿਆ ਬਾਈ ਕੰਡੀਸ਼ਨ ਤੁਸੀਂ ਆਪ ਦੇਖ ਲਓ ਆਸੋਣੀ ਕੰਡੀਸ਼ਨ ਸਾਫ ਆ ਕੰਡੀਸ਼ਨ ਵੀਰੇ ਵਧੀਆ ਜੀਮੇਦਾਰ ਨੂੰ ਕਰੇ ਚੱਲਣ ਨੂੰ ਖੁਦ ਨਹੀਂ ਕਹਿੰਦੀ ਆਮ ਘਰੇਲੂ ਜੀਮੇਦਾਰ ਨੂੰ ਠੀਕ ਹੈ ਬਾਈ ਰੇਟ ਵੀ ਜਾਇਜ਼ ਹੈ ਵਿੱਡਾ ਹੈਗਾ ਵੀਰੇ 4 ਫੁੱਟਾ ਸਰੀਆਂ ਵਾਲਾ ਵਿੱਡਾ ਨਾਲ ਗਾਡ ਰੈਕ ਸਾਫ ਸੱਤ ਤੂਈ ਆ ਬਾਈ ਸਾਈਡ ਤੇ ਜਰੂਰ ਟੱਕੀਆਂ ਲੱਗੀਆਂ ਹੋਈਆਂ ਨੇ ਪਾੜਜੀ ਚ ਬਾਹਰਲੀ ਸਾਈਡ ਨਹੀਂ ਉਹਦੀ ਅੰਦਰਲੀ ਸਾਈਡ ਨੇ ਬਾਈ 4 ਇੰਚੀ ਹਿੱਸਾ ਹਿੱਸਾ ਡਬਲ ਟਾਇਰ ਆ ਟਾਇਰ ਸਿੰਗਲ ਪਾਏ ਹੋਏ ਨੇ ਬਾਈ ਬਾਕੀ ਕੰਡੀਸ਼ਨ ਤੁਸੀਂ ਆਪ ਦੇਖ ਸਕਦੇ ਹੋ ਵੀਰੇ ਰੇਟ 75000 ਰੁਪਏ ਮੌਕੇ ਤੇ ਜਰੂਰ ਮੰਨਤਾ ਨ ਹੋ ਜੂਗਾ ਬਾਈ ਬਣ ਕੇ ਲਾਈਕ ਜਰੂਰ ਕਰ ਦਿਆ ਕਰੋ ਜੇ ਕੋਈ ਕਟ ਲੱਗੇ ਰੇਟ ਬਾਕੀ ਬਾਈ ਕਾਲ ਕਰਕੇ ਪੁੱਛ ਲਿਆ ਕਰੋ ਠੀਕ ਹੈ ਵੀਰ ਬਣ ਕੇ ਕਾਲ ਕਰਕੇ ਜਰੂਰ ਪਤਾ ਕਰ ਲਿਆ ਕਰੋ ਕਿਸੇ ਵੀ ਟਰਾਲੀ ਦਾ ਇਹ ਪਿੰਡ ਪੈਂਦਾ ਵੀਰੇ ਕਕਰਾਲਾ ਪਾਈ ਕਾ ਪਿੰਡ ਹੈ ਮੇਰਾ